ਮੈਨੂੰ ਸੁੱਖ ਦੀ ਪ੍ਰਾਪਤੀ ਹੋਵੇ ਔਰ ਸੰਕਟ ਤੋਂ ਮੈਂ ਬਚ ਜਾਵਾਂ। ਸਤਿਗੁਰੂ ਪਾਤਸ਼ਾਹ ਜੀ ਰਹਿਮਤ ਬਖਸ਼ਿਸ਼ ਕਰਦੇ ਨੇ। ਦੇਖੋ, ਜਿਵੇਂ ਪਹਾੜਾਂ ਦੇ ਸੀਨੇ ਚੀਰ ਕੇ ਪਾਣੀ ਝਰਨੇ ਬਣਾ ਕੇ ਫੁੱਟ ਪੈਂਦਾ ਔਰ ਚੱਲਦਾ ਹੈ। ਚਾਲ ਦੀ ਤੇਜ਼ੀ ਤੇ ਉਛਾਲ ਇਹ ਦੱਸਦਾ ਕਿ ਕਿਧਰੇ ਇਸ ਨੇ ਪਹੁੰਚਣਾ ਹੈ, ਕਿਸੇ ਮੰਜ਼ਿਲ ਤੇ ਪਹੁੰਚਣਾ ਹੈ। ਇਸ ਦੀ ਕੋਈ ਮੰਜ਼ਿਲ ਹੈ, ਕੋਈ ਇਹਦਾ ਘਰ ਹੈ ਜਿੱਥੇ ਇਹ ਪਹੁੰਚਣਾ ਚਾਹੁੰਦਾ ਹੈ। ਪਰ ਉਸ ਨੂੰ ਕਹਿੰਦੇ ਨੇ ਕਿ ਜਿੱਥੇ ਵਿਸ਼ਰਾਮ ਨਸੀਬ ਹੁੰਦਾ ਹੈ, ਜੜ ਤੇ ਚੇਤਨਾ ਇਹਨਾਂ ਦੋਹਾਂ ਵਿੱਚ ਦ੍ਰਿਸ਼ ਔਰ ਅਦ੍ਰਿਸ਼ ਬਹਾਉ ਹੈ, ਭੱਜ ਹੈ, ਦੌੜ ਹੈ। ਅਗਰ ਜੇ ਬਹਾਉ ਹੈ ਤੇ ਦੌੜ ਹੈ, ਫਿਰ ਕੋਈ ਮੰਜ਼ਿਲ ਵੀ ਹੈ। ਤੋ ਸਫ਼ਰ ਜਿਹੜਾ ਸਫ਼ਰ ਆਪਣੇ ਵਿੱਚ ਹਰ ਤਰ੍ਹਾਂ ਦੀਆਂ ਕਠਿਨਾਈਆਂ ਵੀ ਰੱਖਦਾ ਹੈ। ਇਸ ਵਾਸਤੇ ਵਿਸ਼ਰਾਮ ਬਹੁਤ ਲੰਬੀਆਂ ਕਠਿਨਾਈਆਂ ਤੇ ਮੁਸਾਫਰਤ ਤੋਂ ਬਾਅਦ ਕਿਤੇ ਜਾ ਕੇ ਪ੍ਰਾਪਤ ਹੁੰਦਾ ਹੈ। ਝਰਨਾ ਜਿਹੜਾ ਉਹ ਸਹਿਜੇ ਸਹਿਜੇ ਹੋਰ ਝਰਨਿਆਂ ਦਾ ਸਹਿਯੋਗ ਪ੍ਰਾਪਤ ਕਰਕੇ ਤੇ ਇੱਕ ਨਦੀ ਦਾ ਰੂਪ ਹੋ ਜਾਂਦਾ ਹੈ, ਉਹ ਦਰਿਆ ਦਾ ਰੂਪ ਹੋ ਜਾਂਦਾ ਹੈ। ਨਦੀ ਨੂੰ ਜਿੱਥੇ ਜਿੱਥੇ ਬਹਾਓ ਦੇ ਵਿੱਚ ਇਹ ਪ੍ਰਬਲ ਰੋਕ ਦਿਖਾਈ ਦਿੰਦੀ ਹੈ, ਉਹ ਮੁੜਦੀ ਹੈ ਤੇ ਫਿਰ ਰਸਤਾ ਬਦਲਦੀ ਹੈ। ਇਹ ਪਾਣੀ ਦੇ ਝਰਨਿਆਂ ਦਾ, ਦਰਿਆ ਦਾ ਪ੍ਰਮਾਣ ਹੈ। ਗੱਲ ਮਨੁੱਖ ਦੇ ਸਰੀਰ ਦੀ ਹੈ। ਸਤਿਗੁਰੂ ਕਹਿੰਦੇ ਕਿਧਰੇ ਕਿਧਰੇ ਬਹੁਤ ਉੱਚੀਆਂ ਰੋਕਾਂ ਲੰਬੇ ਸਮੇਂ ਤੱਕ ਇਸ ਨੂੰ ਰੋਕਦੀਆਂ ਨੇ। ਇਹ ਵੀ ਸਹੀ ਹੈ ਕਿ ਇੱਕ ਬੂੰਦ ਨੂੰ ਅਨੰਤ ਹੋਰ ਬੂੰਦਾਂ ਦਾ ਸਹਾਰਾ ਲੈ ਕੇ ਤੇ ਗਤੀਮਾਨ ਹੋਣਾ ਪੈਂਦਾ ਹੈ। ਇੱਕ ਬੂੰਦ ਆਪਣੇ ਵਿੱਚ ਬਹਾਉ ਨੂੰ ਸਦੀਵੀ ਜਾਰੀ ਰੱਖਦੀ ਹੈ ਔਰ ਧਰਤੀ ਉਸ ਨੂੰ ਆਪਣੇ ਵਿੱਚ ਜਜ਼ਬ ਕਰ ਲੈਂਦੀ ਹੈ ਤੇ ਫਿਰ ਸੂਰਜ ਦੀਆਂ ਕਿਰਨਾਂ ਉਸ ਨੂੰ ਸੁਕਾ ਦਿੰਦੀਆਂ ਨੇ। ਥੋੜ੍ਹੀਆਂ ਬੂੰਦਾਂ ਹੋਣ ਤੇ ਸੂਰਜ ਦੀਆਂ ਕਿਰਨਾਂ ਨਾਲ ਵੀ ਸੁੱਕ ਜਾਂਦੀਆਂ ਨੇ, ਪਰ ਜੇ ਕਾਫੀ ਸਾਰੀਆਂ ਬੂੰਦਾਂ ਇਕੱਠੀਆਂ ਹੋ ਜਾਣ, ਝਰਨਾ ਬਣ ਜਾਂਦਾ ਹੈ। ਕਾਫੀ ਸਾਰੇ ਝਰਨੇ ਰਲ ਕੇ ਇੱਕ ਨਦੀ ਦਾ ਰੂਪ ਹੋ ਜਾਂਦਾ ਹੈ।
ਨਦੀ ਤੇ ਦਰਿਆਵਾਂ ਦੇ ਵਹਾਅ ਜਿਹੜੇ ਐ, ਅਨੰਤ ਬੂੰਦਾਂ ਦੇ ਇਕੱਠ ਨਾਲ ਹੀ ਚੱਲ ਸਕਦੇ ਐ, ਕੱਲੀ ਬੂੰਦ ਕੋਈ ਨਹੀਂ ਚੱਲ ਸਕਦੀ। ਭਾਵੇਂ ਵਹਾਅ ਵਿੱਚ ਕਿਤਨੀ ਵੀ ਤੇਜ਼ੀ ਹੋਵੇ, ਕਿਤਨਾ ਵੀ ਉਛਾਲ ਹੋਵੇ, ਫਿਰ ਵੀ ਇਹ ਵਹਿੰਦੀ ਹੈ ਤੇ ਸਥਿਰਤਾ ਨੂੰ ਖਤਰੇ ਜ਼ਰੂਰ ਹੈ। ਕਿਧਰੇ ਸਖਤ ਚਟਾਨਾਂ ਉਸ ਦੇ ਵਹਾਅ ਨੂੰ ਰੋਕਦੀਆਂ ਨੇ ਤੇ ਕਿਧਰੇ ਬਰੀਕ ਤੇ ਸਾਫ਼ ਸੁਥਰੀ ਚਮਕਦੀ ਹੋਈ ਮਾਰੂਥਲ ਦੀ ਰੇਤ ਇਕੱਠੀ ਹੋ ਕੇ ਉਸ ਨੂੰ ਨਦੀ ਦੇ ਬਹਾਅ ਨੂੰ ਰੋਕਣ ਦਾ ਕੋਸ਼ਿਸ਼ ਕਰਦੀ ਹੈ। ਕਿਧਰੇ ਸਖਤ ਤੇ ਕਠਿਨ ਚਟਾਨ, ਕਿਧਰੇ ਮਾਰੂਥਲ ਦਾ ਰੇਤ, ਕਿਧਰੇ ਸਖਤੀਆਂ ਰੋਕਣ ਵਾਸਤੇ ਬੜਾ ਜ਼ੋਰ ਲਾਉਂਦੀਆਂ ਨੇ ਔਰ ਕਿਧਰੇ ਕੋਮਲਤਾ ਬੰਧਨ ਬਣ ਗਈ। ਤੋ ਇਸ ਕਰਕੇ ਸਾਧ ਸੰਗਤ ਜੀ, ਮੈਦਾਨੀ ਇਲਾਕਿਆਂ ਦੇ ਵਿੱਚ ਨਦੀ ਦਾ ਘਾਟ ਜੇ ਇਤਨਾ ਵੱਧ ਜਾਂਦਾ ਹੈ ਕਿ ਦੋ ਕਿਨਾਰੇ ਇੱਕ ਦੂਜੇ ਨੂੰ ਦੇਖਣ ਵਾਸਤੇ ਵੀ ਤਰਸਦੇ ਨੇ, ਅਸਮਰੱਥ ਹੋ ਜਾਂਦੇ ਆ। ਨਦੀ ਦਾ ਇਹ ਜਿਹੜਾ ਵਧਿਆ ਹੋਇਆ ਪਾਟ ਕਈ ਦਫਾ ਆਪਣੇ ਆਪ ਨੂੰ ਸਾਗਰ ਵੀ ਸਮਝ ਬੈਠਦਾ ਹੈ, ਕਿਉਂਕਿ ਬਹਾਵ ਦੇ ਵਿੱਚ ਅਤਿਅੰਤ ਧੀਮਾਪਣ ਵੀ ਆ ਜਾਂਦਾ ਹੈ। ਇਸ ਵਹਾਅ ਨੂੰ ਗਤੀਮਾਨ ਕਰਨ ਲਈ ਹੋਰ ਸਹਾਰੇ ਚਾਹੀਦੇ ਹੈ, ਹੋਰ ਝਰਨਿਆਂ ਦੀ ਲੋੜ ਹੈ। ਐਸੀ ਸੋਚਣੀ ਵੀ ਖਤਮ ਹੋ ਗਈ ਕਿ ਜੋ ਇੱਕ ਦਿਨ ਨਦੀ ਦੇ ਨਾਲ ਵਾਪਰਦਾ ਹੈ, ਉਹ ਵੀ ਮਨੁੱਖੀ ਜੀਵਨ ਦੇ ਨਾਲ ਵਾਪਰਦਾ ਹੈ। ਜੋ ਨਦੀ ਨਾਲ ਵਾਪਰਦਾ ਹੈ, ਝਰਨਿਆਂ ਦੇ ਨਾਲ ਵਾਪਰਦਾ ਹੈ, ਉਹੀ ਮਨੁੱਖ ਦੇ ਨਾਲ ਵਾਪਰਦਾ ਹੈ। ਇਹ ਸਾਰੇ ਪ੍ਰਮਾਣ ਦੇਣ ਤੋਂ ਬਾਅਦ ਗੱਲ ਜੀਵਨ ਦੀ ਹੈ, ਗੱਲ ਮਨੁੱਖ ਦੀ ਹੈ। ਦੇਖੋ, ਜਨਮ ਹੋਇਆ, ਬਹਾਅ ਜਾਰੀ ਹੋਇਆ। ਜਿਵੇਂ ਛੋਟੀਆਂ-ਛੋਟੀਆਂ ਬੂੰਦਾਂ ਬੂੰਦਾਂ ਇਕੱਠੀਆਂ ਹੋ ਗਈਆਂ, ਥੋੜ੍ਹੀ ਜਿਹੀ ਧਾਰ ਬਣ ਗਈ। ਥੋੜ੍ਹੀਆਂ ਥੋੜ੍ਹੀਆਂ ਛੋਟੀਆਂ ਛੋਟੀਆਂ ਧਾਰੀਆਂ ਇਕੱਠੀਆਂ ਹੋ ਗਈਆਂ, ਪਹਾੜਾਂ ਦੇ ਵਿੱਚ ਵੱਡੀਆਂ ਧਾਰਾਂ ਬਣ ਗਈਆਂ। ਇਸੇ ਤਰ੍ਹਾਂ ਮਨੁੱਖੀ ਜੀਵਨ ਦੇ ਨਾਲ ਵੀ ਇਸੇ ਤਰ੍ਹਾਂ ਵਾਪਰਦਾ ਹੈ। ਜਨਮ ਹੋਇਆ ਸੀ ਨਾ ਜਦੋਂ, ਇੱਕੋ ਹੀ ਬੂੰਦ ਆਈ ਸੀ ਧਰਤੀ ਤੇ।
ਬਹਾਓ ਜਾਰੀ ਹੋਇਆ ਹੈ। ਨਵਾਂ ਫੁੱਟਿਆ ਝਰਨਾ ਜਿਵੇਂ ਕਈ ਦਿਸ਼ਾਵਾਂ ਦੇ ਵਿੱਚ ਦੌੜਦਾ ਹੈ। ਮਨੁੱਖੀ ਬਚਪਨਾ ਵੀ ਕਈ ਦਿਸ਼ਾਵਾਂ ਦੇ ਵਿੱਚ ਗਤੀਮਾਨ ਹੁੰਦਾ ਹੈ। ਕਿਧਰੇ ਖਿਡੌਣਿਆਂ ਦੀ ਖੇਡ, ਕਿਧਰੇ ਮਾਂ ਬਾਪ ਦੀ ਮਾਂ ਬਾਪ ਦੀ ਮਮਤਾ ਭਰੀ ਗੋਦ, ਔਰ ਫਿਰ ਥੋੜਾ ਜਿਹਾ ਬੱਚਾ ਵੱਡਾ ਹੁੰਦਾ ਹੈ, ਵਿਦਿਆਲਿਆਂ ਦੀ ਤਰ੍ਹਾਂ ਤਰ੍ਹਾਂ ਦੀ ਪੜ੍ਹਾਈ, ਕਿਧਰੇ ਦੋਸਤਾਂ ਮਿੱਤਰਾਂ ਦੀ ਮਿਲਣੀ, ਕਿਧਰੇ ਕਾਮਨਾਵਾਂ ਔਰ ਵਾਸ਼ਨਾਵਾਂ ਦਾ ਉਛਾਲਾ। ਤੋ ਜੀਵਨ ਦਾ ਬਹਾਓ ਇਸੇ ਤਰ੍ਹਾਂ ਬਣਿਆ ਰਹਿੰਦਾ ਹੈ। ਜੀਵਨ ਆਪਣੇ ਰੌਂ ਦੇ ਵਿੱਚ ਵਗਦਾ ਹੈ, ਜਿੱਥੇ ਢਲਾਣ ਜਾਂ ਹਮਵਾਰ ਭੂਮੀ ਨਾ ਮਿਲੇ, ਜੀਵਨ ਮੋੜ ਖਾ ਕੇ ਫਿਰ ਰਸਤੇ ਬਦਲਦਾ ਹੈ। ਜਿਵੇਂ ਪਾਣੀ ਦੇ ਝਰਨੇ ਅੱਗੇ ਚਟਾਨ ਆਉਣ ਤੇ, ਟਿੱਬੇ ਆਉਣ ਤੇ ਆਪਣਾ ਰਸਤਾ ਬਦਲਦੇ ਆ, ਇਸੇ ਤਰ੍ਹਾਂ ਹੀ ਜੀਵਨ ਰਸਤਾ ਬਦਲਦਾ ਹੈ ਮਨੁੱਖ ਦਾ। ਤੋ ਕਦੀ ਕਦੀ ਬੜੀਆਂ ਪਰਬਲ ਸੰਕਟ ਭਰੀਆਂ ਚਟਾਨਾਂ ਵੀ ਆ ਜਾਂਦੀਆਂ ਨੇ ਜੀਵਨ ਦੇ ਵਿੱਚ, ਜੋ ਜੀਵਨ ਦੇ ਬਹਾਅ ਨੂੰ ਰੋਕ ਕੇ ਮੁਰਦੇ ਦੇ ਸਮਾਨ ਕਰ ਦਿੰਦੀਆਂ ਨੇ। ਪਰ ਨਦੀ ਲਈ ਤੇ ਸਾਧ ਸੰਗਤ ਢਲਾਣ, ਹਮਵਾਰ ਭੂਮੀ, ਮਾਰੂਥਲ, ਚਟਾਨ, ਇਹ ਦੈਵੀ ਕਿਰਤ ਹਨ। ਕੀਤੇ ਹੋਏ ਕਰਮ ਤੇ ਉਹਨਾਂ ਤੋਂ ਬਣਿਆ ਸੁੱਖ ਦਾ ਰਸ ਆਪਣੇ ਵਿੱਚ ਜਜ਼ਬ ਕਰਕੇ ਬਹਾਅ ਨੂੰ ਰੋਕਦਾ ਹੈ। ਕਿਧਰੇ ਪ੍ਰਾਲਬਧ ਦੀਆਂ ਬਣੀਆਂ ਉੱਚੀਆਂ ਵਿਖੜੀਆਂ ਚਟਾਨਾਂ ਉਹ ਮਨੁੱਖ ਦੇ ਜੀਵਨ ਵਿੱਚ ਸੰਕਟ ਬਣ ਜਾਂਦੀਆਂ ਨੇ ਔਰ ਜੀਵਨ ਦਾ ਪ੍ਰਭੂ ਦੀ ਤਰਫ ਵਗਦਾ ਬਹਾਓ ਰੁਕ ਜਾਂਦਾ ਹੈ। ਨਦੀ ਦਾ ਘਰ ਜਿਹੜਾ ਹੈ ਉਹ ਸਾਗਰ ਹੈ ਤੇ ਮਨੁੱਖੀ ਚੇਤਨਾ ਦਾ ਘਰ ਜਿਹੜਾ ਹੈ ਉਹ ਪਰਮ ਚੇਤਨਾ ਹੈ, ਉਹ ਪ੍ਰਭੂ ਹੈ। ਇਸ ਕਰਕੇ ਸਾਹਿਬ ਜੀ ਲਿਖਦੇ ਨੇ, ਮਨ ਪਰਦੇਸੀ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਐ ਮੇਰੇ ਮਨਾ, ਐ ਪਰਦੇਸੀ ਮਨਾ, ਤੂੰ ਵਾਪਸ ਘਰ ਵਿੱਚ ਆ ਜਾ। ਮਹਾਪੁਰਸ਼ਾਂ ਦੀਆਂ ਆਵਾਜ਼ਾਂ ਧਰੂ ਪਾਉਂਦੀਆਂ ਨੇ ਤੇ ਚੱਲਣ ਲਈ ਪ੍ਰੇਰਨਾ ਦਿੰਦੀਆਂ ਨੇ ਕਿ ਤੂੰ ਪ੍ਰਭੂ ਦੇ ਰਸਤੇ ਤੇ, ਪ੍ਰਭੂ ਦੇ ਮਾਰਗ ਤੇ ਚੱਲ ਪੈ।
ਪਰ ਸੰਕਟ ਭਰੀ ਚਟਾਨ ਨੂੰ ਅਬੂਰ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਉਹ ਸੰਕਟ ਭਰੀ ਚਟਾਨ ਦੇ ਵਿੱਚੋਂ ਲੰਘਣਾ ਔਖਾ ਹੋ ਜਾਂਦਾ ਹੈ। ਵਿਗਿਆਨ ਜਿਹੜਾ ਸਾਇੰਸ ਆ ਨਾ, ਸਾਇੰਸ ਨੇ ਜਿਸੇ ਜਿਵੇਂ ਬਲਾਸਟ ਕਰਕੇ, ਵਿਸਫੋਟ ਕਰਕੇ ਵੱਡੀਆਂ ਵੱਡੀਆਂ ਚਟਾਨਾਂ ਨੂੰ ਤੋੜਨ ਦਾ ਉਪਾਅ ਤੇ ਜੁਟਾ ਲਿਆ, ਜਿਵੇਂ ਹੀ ਪ੍ਰਭੂ ਸਿਮਰਨ ਦਾ ਧਮਾਕਾ ਕਰ ਨਾਮ ਅਭਿਆਸੀ ਆਪਣੀਆਂ ਮੁਸ਼ਕਲਾਂ ਆਸਾਨ ਦੇ ਨਾਲ ਉਹ ਕਰ ਲੈਂਦਾ ਹੈ, ਮੁਸ਼ਕਲਾਂ ਤੋਂ ਲੰਘ ਜਾਂਦਾ। ਇੱਕੋ ਦਫਾ ਪ੍ਰਭੂ ਦਾ ਨਾਮ ਦਾ ਉਚਾਰਨ ਕਰਕੇ ਸੰਕਟ ਭਰੀਆਂ ਚਟਾਨਾਂ ਦੇ ਵਿੱਚੋਂ ਉਹ ਪਾਰ ਹੋ ਜਾਂਦਾ ਹੈ ਤੇ ਸਾਰੇ ਸੰਕਟ ਜਿਹੜੇ ਹੈ ਉਹ ਮਿਟ ਜਾਂਦੇ ਹੈ। ਸੰਕਟ ਮਿਟਦੇ ਨੇ ਨਾਮ ਦੇ ਨਾਲ, ਸੰਕਟ ਦੁੱਖ ਮਿਟਦੇ ਨੇ ਅਭਿਆਸ ਨਾਲ। ਸਾਹਿਬ ਜੀ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ। ਸਭੋ ਭਜੈ ਆਸਰਾ ਚੂਕੈ ਸਭ ਅਸਰਾਉ, ਚਿਤ ਆਵੈ ਓਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਉ। ਕਿਉਂਕਿ ਸਾਹਿਬ ਨਿਤਾਣਿਆਂ ਕਾ ਤਾਣ ਆਏ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਜਾਣ। ਉਹ ਸਾਹਿਬ ਪਰਮਾਤਮਾ ਉਹ ਨਿਤਾਣਿਆਂ ਦਾ ਤਾਣ ਹੈ, ਉਹ ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ ਹੈ। ਇਹ ਸ਼ਬਦ ਦੇ ਅਖੀਰ ਵਿੱਚ ਸਾਹਿਬ ਜੀ ਸਤਿਗੁਰੂ ਜੀ ਖੁਲਾਸਾ ਕਰਦੇ ਐ, ਕਹਿੰਦੇ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉਂ ਜਿਉਂ ਉਹ ਵਧਾਈਐ ਤਿਉਂ ਤਿਉਂ ਹਰ ਸਿਉ ਰੰਗ। ਦੁਹਾਂ ਸਿਰਿਆਂ ਕਾ ਖਸਮ ਆਪ ਅਵਰ ਨ ਦੂਜਾ ਥਾਉ, ਸਤਿਗੁਰ ਤੁਠੇ ਪਾਇਆ ਨਾਨਕ ਸੱਚਾ ਨਾਉ।